ਬੁੜੀਆਂ ਨਾ ਘਰੇ ਭੈਣਾਂ ਖੜੀਆਂ ਮੇਰੀਆਂ, ਕੁੱਜਾ ਜਿਹਾ ਸਾਫ਼ ਕਰਨ ਤੇ ਰੱਖ ਲੈਂਦੀਆਂ ਉਹ ਵੀ। ਜੇ ਕੋਈ ਬੰਦਾ ਬਿਮਾਰ ਹੋ ਜੇ, ਮਨ ਨਹੀਂ ਖੜਦਾ, ਸਾਰੇ ਕਹਿ ਦਿੰਦੇ ਆ, ਡਾਕਟਰ ਜਵਾਬ ਦੇ ਦਿੰਦਾ, ਬਜ਼ੁਰਗ ਨੂੰ ਲੈ ਜਾਓ ਭਾਵੇਂ ਇਹਦੀ ਸੇਵਾ ਕਰ ਲਓ। ਫਿਰ ਮਨ ਨਹੀਂ ਖੜਦਾ ਬਲਜੀਤ ਸਿਆਂ, ਨਹੀਂ ਖੜਦਾ ਮਨ। ਕਹਿ ਦਿੰਦੇ ਆ ਯਾਰ ਨਹੀਂ ਨਹੀਂ ਘਰੇ ਤਾਂ ਨਹੀਂ ਪਾ ਸਕਦੇ, ਰਾਮਦੇਵ ਦਾ ਮੰਦਿਰ ਹੈ ਉੱਥੇ ਥੌਲਾ ਪੈਂਦਾ, ਉੱਥੇ ਵੀ ਝਾੜੂ ਨਾ ਪੈਂਦਾ। ਤੇ ਜੇ ਫਿਰ ਜੱਸੇ ਵਰਗਾ ਆਥਣੇ ਘੁੱਟ ਕ ਪੀ ਕੇ ਤੇ ਸਾਡੀ ਭਰਜਾਈ ਐਂ ਵੀ ਕਰ ਲੈਂਦੀ ਹੈ, ਕਰ ਲੈਂਦੀ ਹੈ ਹਾਂ, ਕਿਉਂਕਿ ਝਾੜੂ ਬਹੁਤ ਕੰਮ ਆਉਂਦਾ ਆ। ਪੁਸ਼ਪਾ ਵਾਲੀ ਗੱਲ ਆ ਗਈ, ਇਹ ਕਹਿੰਦੇ ਪੁਸ਼ਪਾ ਵਾਲੀ ਗੱਲ ਸੁਣਾ ਫਿਰ ਮੁਕਾਉਣਾ। ਉਹ ਤਾਂ ਕਹਿੰਦੇ ਅਸੀਂ ਕਿਸਾਨ ਆ, ਨਾਲੇ ਕਹਿੰਦੇ ਮਜ਼ਦੂਰ ਆ। ਇਹ ਕਿਸਾਨ ਤੇ ਮਜ਼ਦੂਰ ਨੂੰ ਬਦਨਾਮ ਕਰੀ ਜਾਂਦੇ ਆ। ਇੱਕ ਬੱਸ ਆਈ ਤੇ ਡਾਕੂਆਂ ਨੇ ਲੁੱਟ ਲਈ। ਜਦੋਂ ਡਾਕੂਆਂ ਨੇ ਬੱਸ ਲੁੱਟੀ, ਉਹ ਕਹਿੰਦਾ ਡਾਕੂਆਂ ਦਾ ਸਰਦਾਰ ਕਹਿੰਦਾ ਨਾਲੇ ਲੁੱਟੀ ਚੱਲੀ, ਨਾਲੇ ਨਾਂ ਪੁੱਛ ਕੇ ਗੋਲੀ ਮਾਰੀ ਚੱਲੀ। ਕਹਿੰਦਾ ਠੀਕ ਆ। ਇੱਕ ਨੂੰ ਪੁੱਛਿਆ ਤੇਰਾ ਨਾਂ ਕੀ ਹੈ? ਕਹਿੰਦਾ ਜੀ ਮੇਰਾ ਨਾਂ ਗੁਰਦੇਵ ਸਿੰਘ ਹੈ। ਕਹਿੰਦਾ ਗੋਲੀ ਮਾਰੇ ਤੂੰ ਲੁੱਟ ਲਓ, ਉਹਦੇ ਗੋਲੀ ਮਾਰੀ ਮਾਰਤਾ। ਦੂਜਾ ਜਦੋਂ ਦੂਸਰਾ ਖੜਾ ਸੀ, ਕਹਿੰਦੇ ਤੇਰਾ ਨਾਂ? ਕਹਿੰਦਾ ਜੀ ਮੇਰਾ ਭੋਲਾ ਸਿੰਘ ਹੈ। ਉਹਦੇ ਵੀ ਮਾਰਤੀ। ਤੀਜਾ ਖੜਾ ਸੀਗਾ ਸ਼ੀਸ਼ਪਾਲ ਵਰਗਾ, ਗੁਰਤੇਜ ਮਾਸਟਰ ਵਰਗਾ, ਕੜੱਕੇ ਵਰਗਾ। ਕਹਿੰਦਾ ਹਾਂ ਬਈ ਤੇਰਾ? ਉੱਥੇ ਇੱਕ ਮਾਈ ਖੜੀ ਸੀ, ਮਾਈ ਨੂੰ ਪੁੱਛਿਆ ਤੇਰਾ ਨਾਂ ਕੀ ਹੈ? ਕਹਿੰਦੀ ਜੀ ਮੇਰਾ ਨਾਂ ਤਾਂ ਪੁਸ਼ਪਾ ਹੈ। ਕਹਿੰਦਾ ਛੱਡ ਦੋ ਯਾਰ, ਇਹਨੂੰ ਨਾ ਮਾਰੋ, ਮੇਰੀ ਮਾਂ ਦਾ ਨਾਂ ਪੁਸ਼ਪਾ ਹੈ। ਗਾਂਹ ਤਿੰਨੇ ਖੜੇ ਸੀ, ਤਿੰਨੇ ਚਾਰੇ। ਕਹਿੰਦਾ ਤੇਰਾ ਨਾਂ ਓਏ? ਕਹਿੰਦਾ ਜੀ ਮੇਰਾ ਨਾਂ ਸ਼ੀਸ਼ਪਾਲ ਆ, ਤੇ ਊਂ ਮੈਨੂੰ ਪਤਾ ਕੀ ਹੈ, ਪਿੰਡ 'ਚ ਮੈਨੂੰ ਪੁਸ਼ਪਾ ਪੁਸ਼ਪਾ ਹੀ ਕਹਿੰਦੇ ਆ। ਉਹ ਕਹਿੰਦਾ ਨੇ ਦੋ ਗੋਲੀਆਂ ਵੱਧ ਮਾਰੋ, ਮੇਰੀ ਮਾਂ ਦਾ ਨਾਂ ਬਦਨਾਮ ਕਰਦਾ ਹੈ। ਇਹ ਉਹ ਲੋਕ ਹੈ, ਤਾਂ ਇਹਨਾਂ ਤੋਂ ਬਚਣ ਦੀ ਲੋੜ ਹੈ। ਭਰਾਵੋ, ਮੇਰੇ ਕੋਲੇ ਨਿਮਾਣੇ ਨਿਤਾਣੇ ਕੋਲੇ ਕੋਈ ਪੈਸਾ ਨਹੀਂ, ਜਿਹੜਾ ਕੋਈ ਦਿੰਦਾ ਫੜ ਲਿਓ। ਮੈਨੂੰ ਪਤਾ ਸਾਡੀਆਂ ਕੌਮਾਂ ਦੇ ਬੰਦੇ ਖੜੇ, ਵਿਕਣ ਵਾਲੇ ਨਹੀਂ, ਅਸੀਂ ਝੁਕਣ ਵਾਲੇ ਨਹੀਂ। ਪਰ ਇੱਕ ਗੱਲ ਹੈ, ਐਤਕੀ ਜ਼ਰੂਰ ਕਰ ਦਿਓ ਕੰਮ, ਇਹਨਾਂ ਨੂੰ ਆਰਥਿਕ ਪੱਖੋਂ ਵੀ ਕਮਜ਼ੋਰ ਕਰ ਦਿਓ। ਇੱਧਰੋਂ ਇੱਧਰ ਪਾ ਲਿਓ ਬਟਨ, ਜਾ ਕੇ ਝਾੜੂ ਵਾਲਾ ਦੱਬ ਦਿਓ। ਦੱਬ ਦਿਓਗੇ? ਦੱਬ ਦਿਓਗੇ? ਫਿਰ ਲਾ ਦਈਏ ਜੈਕਾਰਾ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।